ਅਨਿਲ ਸ਼ਰਮਾ ਤੇ ਇੰਦੂ ਰਾਣੀ ਦੋਵੇਂ ਭੈਣ ਭਰਾ ਦਿਮਾਗੀ ਤੌਰ ਤੇ ਅਪਸੈਟ ਹੋਣ ਕਰਕੇ ਆਪਣੇ ਘਰ 'ਚ ਝੱਲਿਆਂ ਵਾਂਗ ਰਹਿ ਰਹੇ ਸੀ। ਮਾਂ-ਬਾਪ ਦੀ ਮੌਤ ਹੋ ਗਈ, ਕੋਈ ਹੋਰ ਨਾ ਤਾਇਆ, ਨਾ ਚਾਚਾ, ਨਾ ਭੈਣ, ਨਾ ਭਰਾ। ਤੁਸੀਂ ਦੇਖੋ ਕਿੱਦਾਂ ਜੀਵਨ ਬਤੀਤ ਕਰਦੇ ਸੀ। ਅੱਜ ਦੇ ਇੱਕੀਵੀਂ ਸਦੀ ਦੇ ਵਿੱਚ, ਯੁੱਗ ਵਿੱਚ ਕਾਲੇ ਕੱਪੜੇ, ਕਾਲੇ ਕੰਧਾਂ, ਕਾਲਾ ਘਰ, ਘਰ ਦੇ ਵਿੱਚ ਕੋਈ ਕੌਲੀ ਚਮਚਾ, ਕੋਈ ਗੈਸ ਚੁੱਲ੍ਹਾ, ਕੋਈ ਸਿਲੰਡਰ, ਕੁਛ ਨਹੀਂ। ਬਾਲਣ ਇਕੱਠਾ ਕਰਕੇ ਕਿਵੇਂ ਅੰਦਰ ਕਾਲਸ ਹੀ ਕਾਲਸ ਇਕੱਠੀ ਕੀਤੀ ਹੋਈ। ਉਹ ਮੁਸ਼ਕ ਜਿਹੜਾ ਲੋਕਾਂ ਨੂੰ ਆਉਂਦਾ ਸੀ ਇਹਨਾਂ ਤੋਂ, ਉਹ ਇਹਨਾਂ ਦੀ ਗਲੀ ਤੋਂ ਵੀ ਲੰਘਣ ਲੱਗੇ ਗੁਰੇਜ਼ ਕਰਦੇ ਸੀ ਲੋਕ। ਅੱਖਾਂ ਦੇ ਵਿੱਚ ਆਸ ਉਮੀਦ ਮੁਕਾ ਕੇ ਪੱਥਰ ਵਾਂਗ ਬੈਠੇ, ਇੱਕ ਕੋਨੇ 'ਚ ਭਰਾ, ਇੱਕ ਕਮਰੇ 'ਚ ਭੈਣ, ਗੰਦੇ ਮੰਦੇ ਸਰੀਰ ਤੇ ਹੱਥਾਂ ਨਾਲ ਗੰਦ ਮੰਦ ਖਾਣ ਲਈ ਮਜਬੂਰ ਹੋਏ ਬੈਠੇ। ਕਰੀਬ ਡੇਢ ਸਾਲ ਦਾ ਸਮਾਂ ਬੀਤ ਗਿਆ ਸਾਡੇ ਕੋਲੇ ਆਇਆ ਇੰਦੂ ਸ਼ਰਮਾ ਭੈਣ ਨੂੰ ਤੇ ਅਨਿਲ ਨੂੰ। ਇੰਦੂ ਭੈਣ ਪੜ੍ਹੀ ਲਿਖੀ, ਅਨਿਲ ਵੀ ਪੜ੍ਹਿਆ ਲਿਖਿਆ, ਪਰ ਕਿਤੇ ਵਕਤ ਦੀ ਮਾਰ ਪਈ, ਆਪਣੇ ਤੁਰ ਗਏ ਤੇ ਜਿਹੜੇ ਉਸ ਤੋਂ ਅਗਲੇ ਆਪਣੇ ਸੀ ਉਹ ਆਪਣੇ ਬਣੇ ਨਹੀਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇਸ ਭੈਣ ਭਰਾ ਦੇ ਜੋੜੀ ਨੂੰ ਤੁਸੀਂ ਦੇਖ ਰਹੇ ਹੋ, ਅਨਿਲ ਸ਼ਰਮਾ ਤੇ ਇੰਦੂ ਰਾਣੀ ਸ਼ਰਮਾ, ਪਿੰਡ ਬੋਹ, ਜ਼ਿਲ੍ਹਾ ਅੰਬਾਲਾ, ਸਟੇਟ ਹਰਿਆਣਾ। ਅਨਿਲ ਸ਼ਰਮਾ ਤੇ ਇੰਦੂ ਰਾਣੀ ਦੋਵੇਂ ਭੈਣ ਭਰਾ ਦਿਮਾਗੀ ਤੌਰ ਤੇ ਅਪਸੈਟ ਹੋਣ ਕਰਕੇ ਆਪਣੇ ਘਰ 'ਚ ਝੱਲਿਆਂ ਵਾਂਗ ਰਹਿ ਰਹੇ ਸੀ। ਮਾਂ-ਬਾਪ ਦੀ ਮੌਤ ਹੋ ਗਈ, ਕੋਈ ਹੋਰ ਨਾ ਤਾਇਆ, ਨਾ ਚਾਚਾ, ਨਾ ਭੈਣ, ਨਾ ਭਰਾ, ਨਾ ਨਾਨਕੇ, ਨਾ ਦਾਦਕੇ। ਇਹਨਾਂ ਭੈਣ ਭਰਾਵਾਂ ਦੀ ਸੁੱਧ ਲੈਣ ਵਾਲਾ ਕੋਈ ਨਾ। ਤੁਸੀਂ ਦੇਖੋ ਕਿੱਦਾਂ ਜੀਵਨ ਬਤੀਤ ਕਰਦੇ ਸੀ। ਅੱਜ ਦੇ ਇੱਕੀਵੀਂ ਸਦੀ ਦੇ ਵਿੱਚ, ਯੁੱਗ ਵਿੱਚ ਕਾਲੇ ਕੱਪੜੇ, ਕਾਲੇ ਕੰਧਾਂ, ਕਾਲਾ ਘਰ, ਘਰ ਦੇ ਵਿੱਚ ਕੋਈ ਕੌਲੀ ਚਮਚਾ, ਕੋਈ ਗੈਸ ਚੁੱਲ੍ਹਾ, ਕੋਈ ਸਿਲੰਡਰ, ਕੁਛ ਨਹੀਂ। ਬਾਲਣ ਇਕੱਠਾ ਕਰਕੇ ਕਿਵੇਂ ਅੰਦਰ ਕਾਲਸ ਹੀ ਕਾਲਸ ਇਕੱਠੀ ਕੀਤੀ ਹੋਈ। ਆਪਣੀ ਖੁਰਦਾਰੀ ਲਈ ਕਿਵੇਂ ਨਾ ਕਿਵੇਂ, ਆਪਣੇ ਢਿੱਡ ਲਈ ਕਿਵੇਂ ਨਾ ਕਿਵੇਂ ਕੋਈ ਉਪਰਾਲਾ ਕਰਦੇ ਦੋਨੋਂ ਭੈਣ ਭਰਾ। ਨਹਾਉਣ ਧੋਣ ਦੀ, ਸੋਹਣਾ ਬਣਨ ਦੀ, ਪਹਿਨਣ ਦੀ ਲਗਭਗ ਸੋਝੀ ਮੁਕਾ ਚੁੱਕੇ, ਕਿਉਂਕਿ ਨਾ ਗਮੀ ਦੀ, ਨਾ ਸਦੀ ਦੀ, ਨਾ ਖੁਸ਼ੀ ਦੀ ਕੋਈ ਮਹਿਕ ਆਉਂਦੀ ਹੋਈ ਨਹੀਂ ਸੀ ਇਹਨਾਂ ਦੋਨੋਂ ਭੈਣ ਭਰਾਵਾਂ ਦੇ ਕੋਲੋਂ। ਜੇ ਕੋਈ ਆਉਂਦੀ ਸੀ ਤਾਂ ਉਹ ਗਰੀਬੀ ਦੀ, ਉਹ ਵਕਤ ਦੀ ਮਾਰ ਦੀ, ਉਹ ਸਮੈਲ, ਉਹ ਮੁਸ਼ਕ ਜਿਹੜਾ ਲੋਕਾਂ ਨੂੰ ਆਉਂਦਾ ਸੀ ਇਹਨਾਂ ਤੋਂ, ਉਹ ਇਹਨਾਂ ਦੀ ਗਲੀ ਤੋਂ ਵੀ ਲੰਘਣ ਲੱਗੇ ਗੁਰੇਜ਼ ਕਰਦੇ ਸੀ ਲੋਕ। ਪਰ ਧੰਨਵਾਦ ਆਨੰਦ ਕ੍ਰਿਸ਼ਨ ਸ਼ਰਮਾ ਜੀ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ, ਫੋਨ ਕਰਕੇ ਵੀਡੀਓ ਬਣਾ ਕੇ ਭੇਜੀ, ਸਾਨੂੰ ਪਤਾ ਲੱਗ ਸਕਿਆ ਤੇ ਸਾਡੀ ਡਿਊਟੀ ਅਕਾਲ ਪੁਰਖ waheguru ਨੇ ਲਾਈ। ਅਸੀਂ ਲੁਧਿਆਣੇ ਤੋਂ ਅੰਬਾਲੇ ਪਹੁੰਚੇ। ਅਸੀਂ supneya da ghar ਤੋਂ ਪਿੰਡ ਬੋਹ ਪਹੁੰਚਦੇ ਹਾਂ ਤਾਂ ਜਾ ਕੇ ਦੇਖਦੇ ਹਾਂ ਕਿ ਦੋ ਭੈਣ ਭਰਾ ਅੱਖਾਂ ਦੇ ਵਿੱਚ ਆਸ ਉਮੀਦ ਮੁਕਾ ਕੇ ਪੱਥਰ ਵਾਂਗ ਬੈਠੇ, ਇੱਕ ਕੋਨੇ 'ਚ ਭਰਾ, ਇੱਕ ਕਮਰੇ 'ਚ ਭੈਣ, ਗੰਦੇ ਮੰਦੇ ਸਰੀਰ ਤੇ ਹੱਥਾਂ ਨਾਲ ਗੰਦ ਮੰਦ ਖਾਣ ਲਈ ਮਜਬੂਰ ਹੋਏ ਬੈਠੇ। ਪਿੰਡ ਦੇ ਲੋਕ ਦੇਖ ਕੇ ਇਕੱਠੇ ਹੋਣ ਲੱਗ ਗਏ। ਹਾਰਾ ਨਾਰਾ ਕਿਸੇ ਨੇ ਜੇ ਜ਼ਿੰਦਗੀ 'ਚ ਕਦੇ ਮਾਰਿਆ ਸੀ, ਉਹ ਆ ਕੇ ਸੁਣਾਉਣ ਲੱਗ ਗਏ, ਬਾਈ ਮੈਂ ਰੋਟੀ ਦਿੱਤੀ, ਕਈ ਵਾਰੀ ਮੈਂ ਕੱਪੜੇ ਦਿੱਤੇ, ਮੈਂ ਐਂ ਕੀਤਾ। ਪਰ ਅੱਜ ਸਤਾਰਾਂ ਤਿੰਨ ਵੀਹ ਸੌ ਤੇਈ ਤੋਂ ਲੈ ਕੇ ਅੱਜ ਤੱਕ ਕਰੀਬ ਡੇਢ ਸਾਲ ਦਾ ਸਮਾਂ ਬੀਤ ਗਿਆ ਸਾਡੇ ਕੋਲੇ ਆਇਆ ਇੰਦੂ ਸ਼ਰਮਾ ਭੈਣ ਨੂੰ ਤੇ ਅਨਿਲ ਨੂੰ। ਕਦੇ ਕੋਈ ਮਿਲਣ ਨਾ ਬੋੜਦਾ, ਇੱਕਾ ਦੁੱਕਾ ਲੋਕਾਂ ਤੋਂ ਬਿਨਾਂ ਕੋਈ ਆ ਕੇ ਕੋਈ ਪੁੱਛਣ ਨਾ ਬਹਿੰਦਾ ਵੀ ਇੰਦੂ ਤੂੰ ਹੈ ਕਿਵੇਂ ਆ, ਅਨਿਲ ਤੂੰ ਕਿੱਦਾਂ ਹੁਣ। ਕੋਈ ਆਪਣਾ ਆ ਕੇ ਇਹ ਕਹਿਣ ਵਾਲਾ ਕੋਈ ਨਹੀਂ ਆ ਕੇ ਇਹਨਾਂ ਦੇ ਸੁੱਖਾਂ ਦਾ ਸਾਥੀ ਬਣ ਸਕਿਆ, ਕਿਉਂਕਿ ਅੱਜ ਤਾਂ ਮਹਾਰਾਜ ਦੀ ਮਿਹਰ ਨਾਲ supneya da ghar 'ਚ ਸੁੱਖ ਤੇ ਆਨੰਦ ਦੀ ਨੀਂਦ ਲੈਂਦੇ ਨੇ ਦੋਨੇ ਭੈਣ ਭਰਾ। ਪਰ ਉੱਥੇ ਉਸ ਪਿੰਡ ਦੇ ਵਿੱਚ, ਉਸ ਘਰ ਦੇ ਵਿੱਚ ਜੋ ਬੱਚੇ ਨਰਕ ਕੱਟਦੇ ਰਹੇ ਦੋਨੋਂ ਭੈਣ ਭਰਾ, ਬੱਚੇ ਸ਼ਬਦ ਤਾਂ ਨਿਕਲ ਰਿਹਾ ਮੂੰਹ ਚੋਂ, ਦਿਮਾਗੀ ਤੌਰ ਤੇ ਦੋਨੋਂ ਬੱਚਿਆਂ ਵਰਗੇ ਨੇ। ਹੁਣ ਵੀ ਅਕਸਰ ਆਪਸ ਵਿੱਚ ਦੋਨੋਂ ਭੈਣ ਭਰਾ ਬੈਠ ਜਾਂਦੇ ਨੇ, ਗੱਲਾਂ ਕਰਦੇ ਨੇ, ਬੱਚਿਆਂ ਵਾਂਗ ਇੱਕ ਦੂਜੇ ਦੇ ਦੁੱਖ ਸੁੱਖ ਫੋਲਦੇ ਰਹਿੰਦੇ ਨੇ। ਘੰਟਾ ਬੱਧੀ ਚੁੱਪਚਾਪ ਬੈਠੇ ਇੱਕ ਦੂਜੇ ਦੇ ਕੋਲੇ ਇੱਕ ਦੂਜੇ ਨੂੰ ਨਿਹਾਰਦੇ ਰਹਿੰਦੇ ਨੇ। ਪਰ ਪਤਾ ਨਹੀਂ ਉਹ ਅੱਖਾਂ ਕਿੱਥੇ ਗਈਆਂ ਜਿਨ੍ਹਾਂ ਦੇ ਵਿੱਚ ਉਹ ਰਿਸ਼ਤੇ ਲੁਕੇ ਹੋਏ ਸੀ। ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਉਹ ਸਭ ਰਿਸ਼ਤੇ ਕਿੱਥੇ ਚਲੇ ਗਏ।
ਪੂਰਾ ਪਿੰਡ ਵਸਦਾ ਸੀ। ਪਿੰਡ ਦੇ ਵਿੱਚ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਸੀ, ਚੌਂਕ ਬਣਿਆ ਹੋਇਆ ਸੀ, ਪੂਰਾ ਸੰਪੂਰਨ ਪਿੰਡ ਸੀ ਉਹ, ਜਿੱਥੋਂ ਲੈ ਕੇ ਆਏ ਆ ਦੋਨੋਂ ਭੈਣ ਭਰਾਵਾਂ ਨੂੰ। ਪਰ ਇਹਨਾਂ ਦੀ ਹਾਲਤ ਇੰਨੀ ਮਾੜੀ ਸੀ ਵੀ ਕੋਈ ਉਪਰਾਲਾ ਕਿਉਂ ਨਹੀਂ ਕਰ ਪਾਉਂਦਾ ਜਦੋਂ ਕਿਸੇ ਨੌਜਵਾਨ ਭੈਣ ਭਰਾ ਨੂੰ ਇਹਨਾਂ ਹਾਲਾਤਾਂ 'ਚ ਲੋਕ ਦੇਖਦੇ। ਕੋਈ ਦਵਾਈ ਦਾਰੂ ਕੋਈ ਦਸ ਦਿਨ, ਮਹੀਨਾ, ਦੋ ਮਹੀਨੇ ਆਪਣੇ ਕੋਲੇ ਰੱਖ ਕੇ ਹੌਸਲਾ ਅਫਜ਼ਾਈ। ਅੱਜ ਉਹ ਦੋਨੋਂ ਭੈਣ ਭਰਾ ਸਾਡੇ ਕੋਲੇ ਤੰਦਰੁਸਤ ਨੇ। ਇੰਦੂ ਭੈਣ ਸੇਵਾ ਵੀ ਕਰਾਉਂਦੀ ਹੈ, ਨਾਲ ਸਬਜ਼ੀਆਂ ਕਟਾਉਂਦੀ ਆ, ਪ੍ਰਸ਼ਾਦਾ ਵਰਤਾਉਂਦੀ ਹੈ, ਨਾਲ ਸੇਵਾ ਕਰਵਾ ਲੈਂਦੀ ਹੈ। ਅਨਿਲ ਵੀ ਆਪਣੇ ਜੋ ਉਹਨਾਂ ਯੋਗਦਾਨ ਪਾਉਂਦਾ ਜਿੰਨੇ ਕੁ ਯੋਗ ਹੈ। ਪਰ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਸਾਡੀਆਂ ਸਮਾਜਿਕ ਕਦਰਾਂ ਕੀਮਤਾਂ ਕਿੱਧਰ ਨੂੰ ਜਾ ਰਹੀਆਂ? ਜੇ ਮਾਂ-ਬਾਪ ਚੱਲ ਵਸੇ ਤਾਂ ਕੀ ਬਾਕੀ ਰਿਸ਼ਤੇ ਖਤਮ ਹੋ ਗਏ? ਬਾਕੀ ਉਹ ਰਿਸ਼ਤੇ ਨਾਤਿਆਂ ਦੀ ਫੌਜ ਖਤਮ ਹੋ ਗਈ? ਇਹ ਸੋਚਣ ਦੀ ਗੱਲ ਆ। ਇੰਦੂ ਭੈਣ ਪੜ੍ਹੀ ਲਿਖੀ, ਅਨਿਲ ਵੀ ਪੜ੍ਹਿਆ ਲਿਖਿਆ, ਪਰ ਕਿਤੇ ਵਕਤ ਦੀ ਮਾਰ ਪਈ, ਆਪਣੇ ਤੁਰ ਗਏ ਤੇ ਜਿਹੜੇ ਉਸ ਤੋਂ ਅਗਲੇ ਆਪਣੇ ਸੀ ਉਹ ਆਪਣੇ ਬਣੇ ਨਹੀਂ। ਅਸੀਂ ਆਪਣੇ ਬਣਨ ਦੀ ਕੋਸ਼ਿਸ਼ ਤਾਂ ਲੱਗੇ ਹੋਏ ਆ, ਪਰ ਬੇਗਾਨਿਆਂ ਨੂੰ ਆਪਣੇ ਬਣਾ ਕੇ ਆਪਣੇ ਦਿਲ ਨਾਲ ਜੋੜਨਾ ਕੋਸ਼ਿਸ਼ ਕਰ ਸਕਦੇ ਹਾਂ ਅਸੀਂ, ਪਰ ਉਹਨਾਂ ਦੇ ਵੱਸ, ਉਹਨਾਂ ਦੇ ਹੱਥ ਆ ਵੀ ਉਹ ਸਾਨੂੰ ਕਿੰਨਾ ਕੁ ਅਪਣਾਉਂਦੇ। ਕਰਿਓ ਅਰਦਾਸ ਇਹਨਾਂ ਦੇ ਆਪਣਿਆਂ ਲਈ, ਕੋਈ ਆ ਜਾਵੇ, ਕੋਈ ਮਿਲ ਜਾਵੇ, ਕੋਈ ਕਹਿ ਜਾਵੇ ਵੀ ਪੁੱਤ ਅਸੀਂ ਤੇਰੇ ਨਾਲ ਆ, ਕੋਈ ਨਾ ਫਿਕਰ ਨਾ ਕਰਿਆ ਕਰ ਧੀਏ, ਅਸੀਂ ਤੇਰੇ ਨਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।